ਫਤਿਹ। ਪੰਜਾਬੀਓ, ਜਿਹੜੀ ਗੱਲਾਂ ਅੱਜ ਮੈਂ ਤੁਹਾਡੇ ਨਾਲ ਕਰਨੀਆਂ ਨੇ, ਇਹਨੂੰ ਧਿਆਨ ਨਾਲ ਸੁਣਿਓ ਤੇ ਸਾਂਝਾ ਵੀ ਕਰ ਦਿਓ, ਕਿਉਂਕਿ ਇਹ ਗੱਲਾਂ ਤੁਹਾਡੀ ਜ਼ਿੰਦਗੀ ਨਾਲ, ਤੁਹਾਡੇ ਜਵਾਕਾਂ ਦੀਆਂ ਜ਼ਿੰਦਗੀਆਂ ਨਾਲ, ਤੁਹਾਡੀਆਂ ਨਸਲਾਂ ਨਾਲ, ਤੁਹਾਡੇ ਭਵਿੱਖ ਨਾਲ ਜੁੜੀਆਂ ਹੋਈਆਂ ਗੱਲਾਂ ਨੇ ਕਿ ਅਸੀਂ ਕਿਵੇਂ ਖਤਮ ਹੋ ਰਹੇ ਹਾਂ, ਸਾਡੇ ਜਵਾਕ ਕਿਵੇਂ ਮਰ ਰਹੇ ਆ। ਸਾਡੇ ਜਵਾਕ ਮਰ ਰਹੇ ਆ, ਕੱਲੇ ਕੱਲੇ ਜਵਾਕ ਲੋਕਾਂ ਦੇ ਦੋ ਦੋ ਚਾਰ ਚਾਰ ਸਾਲ ਦੇ ਮਰ ਰਹੇ ਆ ਤੇ ਘਰਾਂ ਦੇ ਦੀਵੇ ਗੁੱਲ ਹੋ ਰਹੇ ਆ। ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ, ਬੱਚੀ ਖੜੀ ਆ ਮੇਰੇ ਨਾਲ, ਸਤਾਰਾਂ ਸਾਲ ਦੀ ਉਮਰ ਹੈ ਇਹਦੀ ਤੇ ਇਹਨੂੰ ਇੱਕ ਬਿਮਾਰੀ ਆ। ਕੀ ਬਿਮਾਰੀ ਹੈ ਮੈਂ ਤਾਂ ਦੱਸਿਓ।
ਇਹ ਪਲਾਸਟਿਕ ਨਹੀਂ।
ਏ ਪਲਾਸਟਿਕ ਅਮੀਨੀਆ।
ਹਾਂਜੀ।
ਕੋਈ ਏ ਪਲਾਸਟਿਕ ਅਮੀਨੀਆ ਨਾਂ ਦੀ ਬਿਮਾਰੀ ਆ ਜਿਹੜੀ ਇਹ ਸਤਾਰਾਂ ਸਾਲ ਦੀ ਬੱਚੀ ਨੂੰ ਹੋ ਚੁੱਕੀ ਆ ਤੇ ਡਾਕਟਰ ਕਹਿੰਦੇ ਆ ਵੀ ਇਹਦੇ ਘੱਟੋ ਘੱਟ ਪੈਂਤੀ ਤੋਂ ਚਾਲੀ ਲੱਖ ਰੁਪਇਆ ਖਰਚਾ ਆਉਣਾ, ਜਿਹੜਾ ਕੋਈ ਡੋਨੇਟ ਕਰੂਗਾ। ਕੋਈ ਰੀੜ੍ਹ ਦੀ ਹੱਡੀ ਦੇ ਵਿੱਚ ਕੋਈ ਦੱਸਿਆ ਜਾਂਦਾ ਵੀ ਕੋਈ ਪੁਰਜਾ ਹੈ, ਜਿਹੜਾ ਕਿਸੇ ਬੰਦੇ ਤੋਂ ਜਿਹਦੇ ਸੈੱਲ ਪੂਰੇ ਹੋਏ ਉਹ ਤੋਂ ਲਿਆ ਜਾਊਗਾ। ਵੀਹ ਬਾਈ ਲੱਖ ਰੁਪਇਆ ਉਹ ਮੰਗਦਾ ਹੈ ਤੇ ਬਾਕੀ ਜਿਹੜਾ ਖਰਚਾ ਉਹ ਅੱਗੇ ਡਾਕਟਰਾਂ ਦਾ ਤੇ ਦਵਾਈਆਂ ਦਾ ਵੀ ਹੋਣਾ। ਹੁਣ ਇਹ ਧਿਆਨ ਦੇਣ ਯੋਗ ਗੱਲ ਹੈ ਵੀ ਇਹ ਐਡੀਆਂ ਐਡੀਆਂ ਬੱਚੀਆਂ, ਸਤਾਰਾਂ ਸਾਲ ਦੀ ਬੱਚੀ ਜਿਹਦਾ ਮੈਰੀਟਲ ਸਕੂਲ ਦੇ ਵਿੱਚ ਨੰਬਰ ਆ ਚੁੱਕਿਆ ਸੀ, ਪਰ ਇਹ ਵਿਚਾਰੀ ਉਹ ਬਿਮਾਰੀ ਨਾਲ ਜੂਝ ਰਹੀ ਹੈ। ਪ੍ਰਮਾਤਮਾ ਕਰੇ ਇਹਦੀਆਂ ਉਮਰਾਂ ਲੰਮੀਆਂ ਹੋਣ। ਇਹ ਪਤਾ ਨਹੀਂ ਕਹਾਣੀ ਕਿੱਧਰ ਨੂੰ ਜਾਣੀ ਹੈ, ਹੋ ਕਿਉਂ ਰਿਹਾ। ਮੇਰਾ ਦੋਸਤ ਆ ਮੁੰਡਾ, ਅਸੀਂ ਗੁੱਗੀ ਗੁੱਗੀ ਕਹਿ ਦਿੰਦੇ ਆ ਬੁੱਗਰਾਂ ਤੋਂ ਆ। ਚਾਰ ਦਿਨ ਪਹਿਲਾਂ ਉਹਦਾ ਢਾਈ ਸਾਲ ਦਾ ਜਵਾਕ ਅਚਾਨਕ ਹੀ ਮਰ ਗਿਆ, ਇੱਕੋ ਹੀ ਮੁੰਡਾ ਸੀ। ਮੇਰਾ ਦੋਸਤ ਆ ਮੁੰਡਾ ਧੂਰਕੋਟ ਰੋੜੇ ਰੂੜੇ ਕਹਿੰਦਾ ਸਤਨਾਮ, ਉਹਦਾ ਪੰਜ ਸਾਲ ਦਾ ਜਵਾਕ ਅਚਾਨਕ ਹੀ ਮਰ ਗਿਆ। ਆ ਢਬਾਲੀ ਪਿੰਡ ਆ ਇੱਥੇ ਮੇਰੇ ਕੋਲੇ ਪਿੰਡਾਂ ਦੇ। ਇੱਕ ਬੰਦਾ ਮੇਰੇ ਕੋਲ ਆਇਆ, ਕਹਿੰਦਾ ਬਾਈ ਮੇਰਾ ਮੁੰਡਾ ਦਾਖਲਾ ਡਾਕਟਰ ਗਗਨ ਗੈਸਟਰੋ ਦੇ, ਬਿੱਲ ਬਣ ਗਿਆ ਚਾਲੀ ਪੰਜਾਹ ਹਜ਼ਾਰ ਰੁਪਇਆ, ਮੈਂ ਦੇ ਨਹੀਂ ਸਕਦਾ, ਗਰੀਬ ਬੰਦਾ, ਡਾਕਟਰ ਨੂੰ ਕਹਿ ਦੇ। ਤਾਂ ਮੈਂ ਡਾਕਟਰ ਨੂੰ ਕਿਹਾ, ਮੈਂ ਡਾਕਟਰ ਸਾਹਿਬ, ਡਾਕਟਰ ਗਗਨ ਜਿਹੜਾ ਬਠਿੰਡੇ ਵਾਲਾ ਗੈਸਟਰੋ ਵਾਲਾ, ਮੈਂ ਡਾਕਟਰ ਸਾਹਿਬ ਬੰਦਾ ਬ- ਅਹ ਗਰੀਬ ਹੈ, ਪੈਸੇ ਨਹੀਂ ਦੇ ਸਕਦਾ, ਇਹਦੇ ਜਵਾਕ ਦਾ ਜਿਹੜਾ ਇਲਾਜ ਤੁਸੀਂ ਫ੍ਰੀ ਕਰ ਦਿਓ। ਕਹਿੰਦਾ ਕੋਈ ਗੱਲ ਨਹੀਂ ਯਾਰ, ਮੈਂ ਪੈਸਾ ਨਹੀਂ ਲੈਂਦਾ। ਮੈਂ ਪੁੱਛਿਆ, ਮੈਂ ਡਾਕਟਰ ਸਾਹਿਬ ਬਿਮਾਰੀ ਕੀ ਹੈ? ਕਹਿੰਦਾ ਇਹਦੀ ਆਂਤ ਗਲ ਚੁੱਕੀ ਆ। ਇੱਕ ਪੰਦਰਾਂ ਸੋਲਾਂ ਸਾਲ ਦੇ, ਸਤਾਰਾਂ ਸਾਲ ਦੇ ਜਵਾਕ ਦੀ ਆਂਤ ਗਲ ਗਈ। ਮੈਂ ਉਹਨੂੰ ਪੁੱਛਿਆ, ਮੈਂ ਜੀ ਇਹ ਕਿਵੇਂ ਗਲ ਗਈ? ਉਹ ਕਹਿੰਦਾ ਇੱਕ ਕੇਸ ਨਹੀਂ, ਬਹੁਤ ਕੇਸ ਇਹੋ ਜਿਹੇ ਆ ਰਹੇ ਆ, ਜਵਾਕਾਂ ਦੇ ਛੋਟੇ ਛੋਟਿਆਂ ਦੀਆਂ ਆਂਤੜੀਆਂ ਗਲ ਰਹੀਆਂ ਨੇ। ਐਸੀਆਂ ਐਸੀਆਂ ਬਿਮਾਰੀਆਂ ਹੋ ਰਹੀਆਂ ਨੇ, ਸਾਨੂੰ ਪਤਾ ਵੀ ਨਹੀਂ ਲੱਗ ਰਿਹਾ, ਡਾਕਟਰਾਂ ਦੀ ਸਮਝ 'ਚ ਨਹੀਂ ਆਉਂਦਾ ਵੀ ਬਿਮਾਰੀ ਹੈ ਕਿਹੜੀ ਆ। ਨਵੀਆਂ ਹੀ ਬਿਮਾਰੀਆਂ ਜਿਹੜੀਆਂ ਤੁਸੀਂ ਸੁਣੀਆਂ ਆ, ਕਿਹੜਾ ਲੈ ਪਲਾਸਟਿਕ ਪਤਾ ਨਹੀਂ ਮੀਨੀਆਂ, ਪਤਾ ਨਹੀਂ ਕੀ ਬਿਮਾਰੀ ਹੈ। ਬਹੁਤ ਤਰ੍ਹਾਂ ਦੇ ਕੇਸ ਮੇਰੇ ਕੋਲੇ ਆਏ। ਇੱਕ ਜਲੰਧਰ ਵਾਲੇ ਪਾਸੇ ਆਏ ਬੰਦੇ, ਐਡਾ ਕੁ ਜਵਾਕ ਵਿਚਾਰਾ ਚੱਕੀ ਫਿਰਨ, ਉਹ ਉਹਦਾ ਉਹ ਚੰਗਾ ਭਲਾ ਸੀਗਾ, ਦੋ ਢਾਈ ਸਾਲ ਦਾ ਜਵਾਕ ਸੀਗਾ, ਮੁੰਡਾ ਸੀ, ਉਦੋਂ ਖੜੇ ਨਹੀਂ ਜਾਂਦਾ, ਉਹਦੇ ਮਸਲੇ ਹੀ ਖਤਮ ਹੋਣ ਲੱਗ ਗਏ। ਉਹ ਕਹਿੰਦੇ ਸਾਡੇ ਜਵਾਕ ਦੇ ਪੱਚੀ ਤੀਹ ਕਰੋੜ ਦਾ ਟੀਕਾ ਲੱਗਣਾ ਬਾਈ, ਵੀਡੀਓ ਪਾ ਦੇ।